ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵਕਤ ਕੈਨੇਡਾ ਦੇ ਸਭ ਤੋਂ ਸੋਹਣੇ ਥਾਂ ਦੇ ਉੱਤੇ ਪਹੁੰਚ ਚੁੱਕੇ ਹਾਂ, Banff। ਇਹਦੀਆਂ ਪਹਾੜੀਆਂ ਤੁਹਾਨੂੰ ਦਿਖਾਵਾਂਗੇ। ਤੁਹਾਨੂੰ ਮੈਂ ਦੱਸਦੇ ਇਹ ਉਹ ਥਾਵਾਂ ਜਿੱਥੇ ਬਹੁਤ ਸਾਰੀਆਂ ਬਾਲੀਵੁੱਡ, ਹਾਲੀਵੁੱਡ ਦੀਆਂ ਫਿਲਮਾਂ ਬਣੀਆਂ। ਅੱਗੇ ਚੱਲਦੇ ਹਾਂ, ਬਹੁਤ ਖੂਬਸੂਰਤ ਵਾਦੀਆਂ ਦੇ ਵਿੱਚ ਆ। ਅੱਗੇ ਚੱਲਦੇ ਹਾਂ, ਦਿਖਾਈ ਜਾਂਦੇ, ਨਾਲੇ ਬੰਦੇ ਮਿਲਾਵਾਂਗੇ ਕਿਹੜੇ ਕਿਹੜੇ ਆਪਾਂ ਨੂੰ ਇੱਥੇ ਨਾਲ ਲੈ ਕੇ ਆਇਆ। ਆਜੋ ਚੱਲ ਗਏ। ਤੇ ਦਰਸ਼ਕੋ, ਇਸ ਵਕਤ ਹੁਣ ਅਸੀਂ ਡਾਊਨਟਾਊਨ ਵਾਲੇ ਪਾਸੇ ਚੱਲੇ ਹਾਂ Banff ਦੇ ਵਿੱਚ ਘੁੰਮਣ ਲਈ। ਇਹ ਬਹੁਤ ਕੁਛ ਆ ਇੱਥੇ, ਬਹੁਤ ਖੂਬਸੂਰਤ ਪਹਾੜ, ਵਾਦੀਆਂ ਤੁਹਾਨੂੰ ਦਿਸੀ ਜਾਣਗੇ। ਉੱਧਰ ਐਡਮਿੰਟਨ ਵਾਲੇ ਪਾਸੇ ਤਾਂ ਗਰਮੀ ਸੀ, ਅਜੇ ਮੀਂਹ ਪੈ ਗਏ, ਪਰ ਇੱਥੇ ਹੁਣ ਕੋਟੀਆਂ ਪਾਉਣੀਆਂ ਪੈ ਗਈਆਂ। ਬਾਈ ਪ੍ਰਤੀਕ ਕੈਲਗਰੀ ਤੋਂ, ਬਾਈ ਗੁਰਸੇਵਕ ਐਡਮਿੰਟਨ ਤੋਂ ਤੇ ਗੁਰਦਾਸ ਆਲ ਰਾਊਂਡਰ ਹੀ ਆ ਇਹ, ਆਹ ਸਾਰੇ ਪਾਸੇ ਹੀ ਆ। ਤੇ ਤੇ ਤੁਹਾਨੂੰ ਮੈਂ ਦੱਸ ਦਿਆਂ ਵੀ ਇਸ ਵਕਤ ਘੁੰਮਣ ਚੱਲੇ ਡਾਊਨਟਾਊਨ ਵਾਲੇ ਪਾਸੇ ਬਾਈ, ਤੇ ਉਹ ਘੁੰਮ ਕੇ ਦੇਖਦੇ ਆ ਕੀ ਮਸਲਾ ਵਾ, ਕਿਵੇਂ ਆ ਮਾਹੌਲ।
ਹਾਂਜੀ, ਡਾਊਨਟਾਊਨ।
ਉਧਰਲੇ ਪਾਸੇ ਵੀ ਚੱਲਦੇ ਆ। ਆ ਯਾਰ ਲੱਕੜ ਜੀ ਬਾਹਲੀ ਸੋਹਣੀ ਸਜਾ ਕੇ ਰੱਖੀ ਪਈ ਆ, ਹੈ ਗੱਲ ਖੂਬਸੂਰਤੀ ਦੀ ਆ ਇਹੀ, ਹੁਣ ਇਹੀ ਚੰਗੀ ਲੱਗੀ ਜਾਂਦੀ ਆ। ਗੱਲ ਇਹ ਵੀ ਢੰਗ ਤਰੀਕੇ ਨਾਲ ਇਹਨੇ ਪੁਰਾਣੀ ਲੱਕੜ ਤੱਕ ਨੂੰ ਵੀ ਸੱਟਦੇ ਨਹੀਂਗੇ, ਉਹਨੂੰ ਵੀ ਡੈਕੋਰੇਟ ਕਰਕੇ ਰੱਖ ਲੈਂਦੇ ਆ, ਇਹ ਵੱਡੀ ਗੱਲ ਆ। ਤੇ ਚੱਲੀਏ ਫਿਰ ਡਾਊਨਟਾਊਨ ਵਾਲੇ ਪਾਸੇ। ਲੈ ਵੀ Banff ਇਹ ਅਲਬਰਟਾ ਸਟੇਟ ਦੇ ਵਿੱਚ ਹੀ ਪੈਂਦਾ ਤੇ ਕੈਨੇਡਾ ਦੀਆਂ ਖੂਬਸੂਰਤ ਥਾਵਾਂ ਦੇ ਵਿੱਚੋਂ ਆ। ਚਲੋ ਉਧਰ ਚੱਲਦੇ ਆ। ਲਓ ਜੀ, ਡਾਊਨਟਾਊਨ ਚ ਆ ਚੁੱਕੇ ਆ। ਆਹ ਦੇਖਿਓ ਕਿਹੜਾ ਡਾਊਨਟਾਊਨ, ਜਿੱਥੇ ਵੀ ਆ ਫਲੈਗ ਲੱਗਿਆ ਤਾਂ ਹੋ ਸਕਦਾ ਸਰਕਾਰੀ ਬਿਲਡਿੰਗ ਹੀ ਹੋਵੇ। ਦੇਖੋ ਕਮਾਲ ਦਾ ਨਜ਼ਾਰਾ ਤੁਹਾਨੂੰ ਇੱਥੋਂ ਨਜ਼ਰ ਆਊਗਾ ਡਾਊਨਟਾਊਨ ਦਾ। ਸੇਵਕ ਵੀਰੇ, ਕਿਵੇਂ ਏਅਰਪੋਰਟ?
ਹਾਂਜੀ। ਮੈਂ ਜਮਾ ਓਕੇ।
ਓਕੇ। ਆਹ ਦੇਖ ਸਕਦੇ ਕਿੱਡਾ ਸ਼ਾਨਦਾਰ ਨਜ਼ਾਰਾ ਤੁਹਾਨੂੰ ਇੱਥੋਂ ਨਜ਼ਰ ਆਊ। ਇੱਧਰ ਪਾਸੇ ਮਾਰਕੀਟ ਹੋ ਗਈ, ਇਹ ਡਾਊਨਟਾਊਨ ਆ ਸਾਰਾ। ਤੇ ਭਾਲੂ ਵਗੈਰਾ ਇੱਧਰ ਜ਼ਿਆਦਾ, ਇਸ ਕਰਕੇ ਭਾਲੂਆਂ ਦੀਆਂ ਪਿਕਚਰਾਂ ਜ਼ਿਆਦਾ ਪਈਆਂ ਨੇ ਇੱਥੇ। ਤੇ ਆਜੋ ਕਿਰਾਂ ਡਾਊਨਟਾਊਨ ਦੇ ਵਾਲੇ ਪਾਸੇ ਚੱਲਦੇ ਆਂ। ਬਹੁਤ ਸੋਹਣਾ ਨਜ਼ਾਰਾ, ਪਹਾੜ ਨਜ਼ਰ ਆ ਜਾਣਗੇ, ਸ਼ਾਂਤੀ, ਕੋਈ ਗੱਡੀ ਨਹੀਂ, ਕੋਈ ਟ੍ਰੈਫਿਕ ਨਹੀਂ, ਕੋਈ ਲਿਫਾਫਾ ਨਹੀਂ ਕਿਤੇ ਖਿੱਲਿਆ ਮਿਲਣਾ। ਇਹ ਡਾਊਨਟਾਊਨ ਦਾ ਏਰੀਆ Banff ਦੇ ਵਿੱਚ ਆ। ਕੈਲਗਰੀ ਤੋਂ ਕਿੰਨੀ ਦੂਰ ਆ ਆਪਣਾ?
ਕੈਲਗਰੀ ਤੋਂ ਹੈਗੀ ਆ ਜੀ ਘੰਟੇ ਕੁ ਦੀ ਵਾਟ ਕਹਿ ਲਓ।
ਕੈਲਗਰੀ ਤੋਂ ਇੱਕ ਘੰਟੇ ਦੀ ਵਾਟ ਤੇ ਆਪਾਂ ਆ ਚੁੱਕੇ ਆ। ਬਹੁਤ ਸੋਹਣੀਆਂ ਪਿਆਰੀਆਂ ਪਿਆਰੀਆਂ ਥਾਵਾਂ ਨੇ, ਕਮਾਲ ਦੇ। ਤੇ ਘੁਮਾਉਂਦੇ ਡਾਊਨਟਾਊਨ ਦੇ ਵਿੱਚ ਕੀ ਹੁੰਦਾ ਕਿ ਇੱਕ ਸ਼ਹਿਰ ਦੀ ਸਭ ਤੋਂ ਸੋਹਣੀ ਥਾਂ ਕਹਿ ਲਓ ਕਿ ਨਾ ਸਟਰੀਟ ਹੋ ਗਈ, ਬੀ ਬੀਜੀ ਸਟਰੀਟ ਹੋ ਗਈ, ਵੀ ਜਿੱਥੇ ਰੁਝਾਨ ਲੋਕਾਂ ਦਾ ਆਮ ਜ਼ਿਆਦਾ ਫੋਟੋਗ੍ਰਾਫੀ ਲਈ, ਫੂਡ ਹੱਬ ਵੀ ਕਹਿ ਸਕਦੇ ਆ, ਮਤਲਬ ਮਹਿੰਗੇ ਤੋਂ ਮਹਿੰਗੇ ਬ੍ਰਾਂਡ ਦੇ ਕੱਪੜੇ ਵੀ ਹੋ ਸਕਦੇ ਆ, ਉਹ ਸਾਰਾ ਕੁਝ ਇੱਥੇ ਦੇਖ ਲਓ।
ਹਾਂ, ਜਿੱਥੇ ਬਿਜ਼ੀ ਸਟਰੀਟ।
ਆ ਬੱਸ ਜਾ ਸਕਦੀ ਹੈ, ਹੋਰ ਨਹੀਂ ਹੈ ਨਾ
ਨਹੀਂ, ਇੱਥੇ ਹਾਂ ਕੱਲੀ ਬੱਸ, ਪਬਲਿਕ ਟਰਾਂਸਪੋਰਟ।
ਬੱਸ ਜਿਹੜੀ ਅਲਾਓ ਆ ਉਹਨਾਂ ਪਰਮਿਟ ਦਿੱਤਾ ਜਿਹਨੂੰ। ਲੈ ਵਾਹ ਜੀ ਵਾਹ, ਠੀਕ ਆ ਗੱਲ। ਹੂੰ, ਆ ਵੀ ਬਹੁਤ ਸੋਹਣੀ ਬਿਲਡਿੰਗ ਇੱਧਰਲੇ ਪਾਸੇ। ਇਹ ਸਭ ਤੋਂ ਸ਼ਾਨਦਾਰ ਵਿਊ ਲਿਆ ਇਹਨਾਂ ਨੇ ਆ ਪਹਾੜ ਕਰਕੇ, ਹਨਾ।
ਹਾਂ, ਇਹ ਮੇਨ ਸਟਰੀਟ ਹੈ ਇਹਨਾਂ ਦੀ।
ਮੇਨ ਸਟਰੀਟ ਆ ਗਈ ਇੱਧਰਲੇ ਪਾਸੇ।
ਯਾਰ ਕਮਾਲ ਦਾ ਦ੍ਰਿਸ਼ ਆ, ਬਹੁਤ ਖੂਬਸੂਰਤੀ ਆ। ਆ ਯਾਰ ਜਾਮਣੀ ਜੀ ਫੁੱਲ ਜਮਾਂ ਸਿਰਾ ਯਾਰ, ਸਿਰਾ ਗੱਲਬਾਤ ਆ। ਮੈਂ ਕਹਿੰਦਾ ਵੀ ਨਾ ਕਹਿਣ ਨੂੰ ਕੀ ਕਹਿਣਾ, ਸਿਰਾ ਗੱਲਬਾਤ ਆ। ਹਵਾ ਸ਼ੁੱਧ ਆ, ਲੋਕ ਕਹਿੰਦੇ ਇੱਥੋਂ ਨਾ ਹਵਾ ਪੈਕ ਕਰ ਕਰਕੇ ਵੀ ਲੋਕ ਲੈ ਕੇ ਗਏ ਆ। ਇਹੋ ਜਿਹੀਆਂ ਕਹਾਣੀਆਂ ਵੀ ਇੱਥੋਂ ਸੁਣਨ ਨੂੰ ਮਿਲਦੀਆਂ ਵੀ ਚੈਨ ਵਾਲੇ ਸੀ, ਕਹਿੰਦੇ ਹਵਾ ਭਰ ਕੇ ਲੈ ਗਏ, ਕਹਿੰਦੇ ਵੀ ਸਾਨੂੰ ਪਸੰਦ ਬਾਹਲੀ ਆਈ। ਮਤਲਬ ਇੱਕ ਵੱਖਰਾ ਫੀਲ ਆ, ਬੰਦਾ ਹੌਲਾ ਜਿਹਾ ਹੋਇਆ ਮਹਿਸੂਸ ਕਰਦਾ ਵਾ ਇੱਥੇ, ਮਤਲਬ ਹਵਾ ਦੇ ਵਿੱਚ ਇੰਨੀ ਸ਼ੁੱਧਤਾ ਇੱਥੇ। ਚਲੋ ਚੱਲਦੇ ਹਾਂ ਅੱਗੇ ਡਾਊਨਟਾਊਨ ਵਾਲੇ ਪਾਸੇ। ਅੱਗੇ ਆ ਡਾਊਨਟਾਊਨ ਹੀ ਆ, ਖੈਰ ਅਗਲੇ ਪਾਸੇ ਦੇਖਦੇ ਹਾਂ ਕਿੱਧਰ ਜਾਂਦੇ ਆ। ਲਓ ਜੀ, ਸਟਰੀਟ ਲਾਈਟਾਂ ਆ ਗਈਆਂ ਇੱਧਰਲੇ ਪਾਸੇ, ਸ਼ੋਅ ਦੇ ਕਲੌਕ ਲੱਗਿਆ ਹੋਇਆ, ਕਮਾਲ ਦਾ ਦ੍ਰਿਸ਼ ਨਜ਼ਰ ਆਊਗਾ। ਆ ਇੱਧਰ ਵੀ ਫੂਡ ਹੱਬ ਆ, ਤੇ ਆ ਜਾਓ, ਇਹ ਸਟਾਰਬਕਸ ਕਾਫੀ ਵਗੈਰਾ ਵਾਲਾ ਟਾਊਨ ਆ ਗਿਆ। ਹੂੰ ਹਰ ਤਰ੍ਹਾਂ ਦਾ ਫੂਡ ਵਗੈਰਾ ਇੱਥੋਂ ਮਿਲ ਜੂਗਾ। ਬਹੁਤ ਬਿਊਟੀਫੁਲ, ਕਮਾਲ। ਜਿਉਂ-ਜਿਉਂ ਰਾਤ ਪਈ ਜਾਂਦੀ ਐਂ ਲੱਗਦਾ ਜਿਵੇਂ ਦਿਨ ਚੜ੍ਹਦਾ ਹੁੰਦਾ, ਇੰਨੀ ਖੂਬਸੂਰਤੀ ਆ। ਰੈਂਟ ਵਾਲੇ ਸਾਈਕਲ ਪਏ ਜਿਹਨੇ ਘੁੰਮਣਾ। ਕੀ ਚੀਜ਼ ਆ
ਉਹ ਦੇਖੋ ਪਹਾੜ ਉਧਰ।
ਉਹ? ਬਰਫ, ਬੱਲੇ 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 ਵੀ ਬੱਲੇ। ਪੈਕਸਲ ਪਾੜਦੇ ਉੱਥੋਂ ਤੱਕ ਜਾਂਦੇ ਦੇਖਿਆ, ਚੀਕ ਨਿਕਲ ਜਾਂਦੀ ਆਈਫੋਨ ਦੀ ਉੱਥੋਂ ਤੱਕ। ਇਹਦੇ ਬਾਅਦ ਦੂਜਾ ਲੈਂਜ ਲਿਆਉਣਾ ਸੀ ਆਪਾਂ, ਹੈਂ ਇਹਦਾ ਲਾਟ ਮਾਰਦਾ ਇੱਥੋਂ ਤੱਕ ਤਾਂ ਨਾਰਮਲੀ ਠੀਕ ਆ ਇਹ। ਤੇ ਹੁਣ ਚੱਲਦੇ ਹਾਂ ਅਗਲੇ ਪਾਸੇ, ਦੇਖਦੇ ਹਾਂ ਕਿੱਧਰ ਆ ਮਾਹੌਲ। ਮਾਰਕੀਟ ਬਹੁਤ ਸੋਹਣੀ ਆ ਯਾਰ, ਇਹਨਾਂ ਦੀਆਂ ਇਮਾਰਤ ਸੱਜ ਕਲਾ ਨਾ, ਇਮਾਰਤ ਕਲਾ ਬਹੁਤ ਚੰਗੀ ਆ, ਇਮਾਰਤ ਕਲਾ ਇਹਨਾਂ ਦੀ ਬਹੁਤ ਚੰਗੀ ਆ। ਆਹ ਦੇਖ ਸਕਦੇ ਹੋ ਬਿਗ ਬੀਅਰ। ਇੱਥੇ ਬਈ ਆ ਭਾਲੂ ਜ਼ਿਆਦੇ ਆ ਇੱਥੇ,
ਇਹ ਇਹ ਹੈ ਹੀ ਏਰੀਆ ਉਹਨਾਂ ਦਾ ਭਾਲੂ।
ਭਾਲੂਆਂ ਦਾ ਏਰੀਆ। ਤੇ ਇੱਧਰ ਕੀ ਆ ਗਿਆ? ਉਹ ਸਾਹਮਣੇ ਚਰਚ ਆ ਗਈ, ਉਧਰਲੇ ਪਾਸੇ ਚਰਚ ਨਜ਼ਰ ਆਊਗੀ। ਫਿਲਮਾਂ ਵੀ ਕਾਫੀ ਬਣੀਆਂ ਦੱਸੀਆਂ ਜਾਂਦੀਆਂ ਇਸ ਥਾਂ ਦੇ ਉੱਤੇ, ਸ਼ੂਟਿੰਗ ਵਗੈਰਾ ਆਮ ਤੌਰ ਤੇ ਗਾਣਿਆਂ ਦੀ ਹੋਈ ਆ। ਕਾਫੀ ਦੂਰ ਤੱਕ ਫੈਲਿਆ ਹੋਇਆ ਵਾ, ਕਾਫੀ ਤੁਰ ਕੇ ਆ ਗਏ ਅਸੀਂ ਤਾਂ ਕਾਫੀ ਦੂਰ ਤੱਕ ਨਜ਼ਰ ਆਊਗਾ। ਇੱਕ ਆ ਵੱਖਰੀ ਕੈਨੇਡੀਅਨ ਆ ਹਾਊਸ ਲਿਖਿਆ, ਪਤਾ ਨਹੀਂ ਕਿਹੜਾ ਹਾਊਸ ਆ, ਬਰੀ ਹਾਊਸ, ਬਰਿਊ ਹਾਊਸ। ਤੇ ਦੇਖੋ ਇਧਰਲੇ ਪਾਸੇ ਵੀ ਸਾਰੀਆਂ ਇਮਾਰਤਾਂ ਇੱਕੋ ਜਿਹੀਆਂ ਨਜ਼ਰ ਆਉਣਗੀਆਂ। ਇਹ ਚਰਸਤਾ ਆ ਗਿਆ ਇਹਨਾਂ ਦਾ, ਚਰਸਤਾ ਆ ਗਿਆ ਇਹਨਾਂ ਦਾ ਡਾਊਨਟਾਊਨ ਵਾਲਾ Banff ਵਾਲਿਆਂ ਦਾ। ਕਿਹੜੇ ਪਾਸੇ ਨੂੰ? ਸਿੱਧਾ ਹੀ ਸਿੱਧਾ ਹੀ।
ਹਾਂ, ਕੁਟਾਵਾਂ ਟਿੱਲਾ ਟਰੱਕ ਟੈਕਸੀ ਅਲਾਓ ਹੈਗਾ ਹਨਾ, ਟਾਵਾਂ ਟਿੱਲਾ।
ਇੱਥੋਂ ਤੱਕ ਹੀ ਆ, ਅੱਗੇ ਮੈਂ।
ਹਾਂ, ਇੱਥੋਂ ਤੱਕ ਉਹ ਰੋਕ ਲਾਈ ਹੋਈ ਆ। ਠੀਕ ਆ ਗੱਲ। ਕੈਨੇਡੀਅਨ, ਕੋਲੰਬੀਆ, ਇਹ ਬ੍ਰਾਂਡ ਹੋਣਗੇ ਇਹਨਾਂ ਦੇ।
ਇਹ ਰੈਸਟੋਰੈਂਟ ਹੈ ਕੈਨੇਡੀਅਨ ਬਰੂ ਹਾਊਸ।
ਬਰੂ ਹਾਊਸ ਹਨਾ। ਹੂੰ, ਇਹ ਸ਼ਾਪਸ ਆ ਗਈਆਂ। ਕਿਤੇ ਵੀ ਕੋਈ ਹੈ ਨਾ ਕੂੜਾ ਨਹੀਂ ਸਿੱਟਿਆ ਨਜ਼ਰ। ਗੱਲ ਇਹ ਵੀ ਇਹ ਕੋਈ ਹੁਣ ਆਪਣੇ ਵੀ ਕਿਹੜਾ ਕੋਈ ਹਾਂ ਮੋਦੀ ਖਿਲਾਰਦਾ ਫਿਰਦਾ ਜਾਂ ਕੈਪਟਨ ਅਮਰਿੰਦਰ ਜਾਂ ਭਗਵੰਤ ਮਾਨ ਸੱਟਦਾ ਲਿਫਾਫਾ, ਉਹ ਵੀ ਬੰਦੇ ਹੀ ਸੱਟਦੇ ਆ। ਸੁੱਟਣ ਨੂੰ ਹਟ ਜਾਣ ਤਾਂ ਉੱਥੇ ਵਧੀਆ ਬਣ ਜੂ ਨਾ।
ਕਹਿੰਦੇ ਨੇ ਜਿਹੋ ਜਿਹਾ ਦੇਸ ਉਹੋ ਜਿਹਾ ਭੇਸ।
ਉਹ ਜਾ ਭੇਸ ਇੱਥੇ ਡਾਂਗ ਉੱਥੇ ਖਿਲਾਰ ਕੇ ਕੇਲੇ ਮੇਰੇ ਵਰਗਾ ਖਾ ਕੇ ਮੈਂ ਮਾਰਦਾ ਚਲਾ ਕੇ ਗਾਂਹ ਦੇ ਭਾਵੇਂ ਮੋਟਰਸਾਈਕਲ ਤੇ ਵੱਜੇ।
ਹੋ ਸਕਦਾ ਆਪਾਂ ਵੀ ਉੱਥੇ ਵੀ ਖਿਲਾਰ ਗਏ। ਇੱਥੇ ਸਾਫ ਸੁਥਰਾ, ਇੱਥੇ ਸਾਫ ਸੁਥਰਾ ਰੱਖਣ ਨੂੰ ਜੀ ਕਰ।
ਹਾਂ, ਜਿਹੇ ਜਿਹੀਆਂ ਆਦਤਾਂ ਪੈ ਗਈਆਂ ਉਹੋ ਜਿਹੀਆਂ ਫਿਰ ਰੂੜ ਹੋ ਜਾਂਦੀ ਆ ਗੱਲ, ਉਵੇਂ ਚੱਲੀ ਆਉਂਦਾ ਕੰਮ। ਬਈ ਸਿਰਾ ਜੇ ਜਹਾਂਗੀਰ ਬਾਦਸ਼ਾਹ ਇੱਧਰ ਆਇਆ ਹੁੰਦਾ ਉਹਨੇ ਕਹਿਣਾ ਸੀ ਅਮੀ ਅਸਤੂ ਅਮੀ ਅਸਤੂ ਅਮੀ ਅਸਤੂ, ਵੀ ਧਰਤੀ ਕੋ ਸਵਰਗ ਆ, ਤਾਂ ਇਹ ਵੀ ਉਹਨੂੰ ਇਹਨੂੰ ਵੀ ਸਵਰਗ ਹੀ ਕਹਿ ਜਾਣਾ ਸੀ।
ਬਿਲਕੁਲ ਹੈਗਾ ਹੀ ਹੈ ਜੀ।
ਹਾਂ, ਸਵਰਗ ਵਾਲੀ ਗੱਲ ਕਹਿ ਆਹ ਥਾਂ ਨੂੰ ਦੇਖੋ। ਇਦੋਂ ਬਿਨਾਂ ਹੋਰ ਬਹੁਤ ਸਾਰੇ ਇਸ਼ੂਜ਼ ਨੇ ਜੌਬਸ ਨੂੰ ਲੈ ਕੇ, ਰੁਜ਼ਗਾਰ ਨੂੰ ਲੈ ਕੇ, ਉਹ ਵੱਖ ਵੱਖਰੀ ਗੱਲ ਆ, ਪਰ ਕੁਦਰਤ ਬਹੁਤ ਖੂਬਸੂਰਤ ਆ। ਆਹ bus stand, Bus stop ਆ ਗਿਆ ਇਹਨਾਂ ਦਾ, ਬੱਸ ਸਟੈਂਡ ਸੋਹਣਾ ਯਾਰ ਇਹਨਾਂ ਦਾ ਹੈ ਬੱਸ ਸਟਾਪ।
Bus stand.
ਰੇਲ ਗੱਡੀ ਜੀ ਨਹੀਂ ਦਿਸੀ ਕੋਈ ਲਈ ਜੀ ਉਹਦੀ ਮੈਨੂੰ, ਉਹ ਨਹੀਂ ਉਹ ਉਹ ਨਹੀਂ ਹੈਗੀ।
ਨਹੀਂ, ਉਹ ਨਹੀਂ ਇੱਥੇ ਚੱਲਦੀ ਰੇਲ ਗੱਡੀ।
ਇਹ ਕਿੰਨਾ ਚਿਰ ਚੱਲਦਾ ਵੀਰੇ ਇੱਥੇ ਇਹ?
ਕਿੱਦਾਂ ਜੀ?
ਮਤਲਬ ਕਿੰਨਾ ਚਿਰ ਬਰਫ਼ ਪਵਾ ਕੇ ਬੰਦ ਵੀ ਹੁੰਦਾ ਹੋਊਗਾ ਕੁਛ ਸਮਾਂ?
ਨਹੀਂ, ਬਰਫ਼ ਪੈ ਕੇ ਬੰਦ ਨਹੀਂ ਹੁੰਦਾ, ਉਦੋਂ ਸਕੀ ਸੀਜ਼ਨ ਚੱਲ ਪੈਂਦਾ, ਜਿਹੜੇ ਭਜਾਉਂਦੇ ਨਹੀਂ ਹੁੰਦੇ ਬਰਫ਼ ਦੇ ਉੱਤੇ ਸਕੀ ਜੀ ਕਰਦੇ ਆ, ਉਹ ਸੀਜ਼ਨ ਚੱਲ ਪੈਂਦਾ ਇਹਨਾਂ ਦਾ।
ਅੱਛਾ, ਠੀਕ ਆ ਠੀਕ ਆ ਠੀਕ।
ਬੰਦ ਨਹੀਂ ਹੁੰਦਾ, ਚਰਸੋਂ ਬੈਰੀ ਚੱਲਦਾ।
ਬੰਦ ਨਹੀਂ ਹੁੰਦਾ, ਫਿਰ ਬਰਫ਼ ਵਾਲਾ ਕੰਮ ਚੱਲ ਪੈਂਦਾ, ਉਹ ਤਾਂ ਬਰਫ਼ ਵਾਲੀਆਂ ਖੇਡਾਂ ਕਹਿ ਲਓ।
ਹਾਂਜੀ ਬਿਲਕੁਲ। ਹੂੰ
ਹੂੰ, ਸਾਰਾ ਹੁਣ ਆਈ ਜਾਊਗਾ, ਆਈ ਹੋਊਗਾ ਸਾਰਾ ਕੁਛ ਅੱਗੇ ਜਾਂ ਕੁਛ ਚੇਂਜਸ ਨਹੀਂ?
ਇੱਦਾਂ ਹੀ ਹੈ।
ਤਾਂ ਆਪਾਂ ਵੀਡੀਓ ਸਮਾਪਤ ਕਰ ਦਈਏ ਇੱਥੇ, ਤਾਂ ਸਮਾਪਤੀ ਹੀ ਠੀਕ ਆ।
ਨਹੀਂ।
ਆ ਪਹਾੜ, ਵਾਦੀਆਂ ਤੇ ਖੂਬਸੂਰਤੀ ਨਜ਼ਰ ਆਊਗੀ downtown Banff. ਤਾਂ ਅਗਲੀ ਵਾਰ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।